ਮੇਰੇ ਪੇਜ ਤੇ ਇਹਦੇ ਚਰਨ ਪਏ।
ਕਿੰਨੇ ਪੈਸੇ ਆ ਗਏ ਤੈਨੂੰ ਫਿਰ?
ਹਜੇ ਮੋਨੇਟਾਈਜ਼ ਨਹੀਂ ਹੋਇਆ, ਵਿਊ ਅਪਲਾਈ ਹੋ ਗਿਆ।
ਅੱਛਾ ਯਾਰ, ਇਹ ਵੀ ਲੱਖ ਕਰ ਦਿਓ ਬਾਈ ਇਹਨੂੰ, ਵਿਚਾਰੀ ਨੇ ਗੱਡੀ ਲੈਣੀ ਇਹਨੇ।
ਠੀਕ ਹੈ, ਕਿਹੜੀ ਗੱਡੀ ਲੈਣੀ ਹੈ ਇਹਨੇ? ਉਹ ਲੈਣੀ ਹੈ, ਉਹ
ਗਾ ਪਾਵੇ
ਵੱਡੀ
ਓਲਾ ਲੈਣੀ ਹੈ ਇਹਨੇ।
ਅਸੀਂ ਤਾਂ ਰੂਬੀਕੌਨ ਲਵਾਂਗੇ।
ਹਾਂ
ਆਏ ਸਿੱਧੀ ਏ।
ਤੇ
ਬਈ ਮੈਨੂੰ ਸੋਹਣੀ ਲੱਗੀ, ਕੱਲ ਮੈਂ ਵੀਡੀਓ ਦੇਖੀ ਸੀ, ਫਿਰ ਮੈਂ ਸਰਚ ਮਾਰੀ ਵੀ ਇਹ ਕਿਹੜੀ ਗੱਡੀ, ਫਿਰ ਮੈਨੂੰ ਪਤਾ ਲੱਗੀ ਵੀ ਇਹ ਰੂਬੀਕੌਨ ਆ।
ਹੂੰ
ਕਿੰਨੇ ਦੀ ਆਉਂਦੀ ਆ ਉਹ?
ਸੱਤਰ ਲੱਖ ਦੀ
ਸੱਤਰ ਲੱਖ ਰੁਪਈਆ ਸਾਨੂੰ ਇਕੱਠਾ ਕਰਕੇ ਦੇ ਦੋ ਵੀਰੇ।
ਸੱਤਰ ਲੱਖ ਦੀ। ਠੀਕ ਹੈ,
ਰੁਪਈਆ। ਯਾਰ ਮੇਰੇ ਅੱਸੀ ਲੱਖ ਫਾਲੋਅਰ ਨੇ, ਜੇ ਇੱਕ ਇੱਕ ਰੁਪਈਆ ਦੇ ਦੇਣ ਸਾਰੇ ਹਨਾ,
ਉਹ ਸਾਰੇ। ਹਾਂ ਬਈ, ਕਰੋੜ
ਕਿੰਨੇ ਨੇ?
ਅੱਸੀ ਲੱਖ ਅੱਸੀ ਹਜ਼ਾਰ, ਸੌਰੀ
ਰੁਪਏ ਅੱਸੀ ਲੱਖ ਬਣ ਗਿਆ। ਅੱਸੀ ਹਜ਼ਾਰ, ਫਿਰ ਸੌ ਸੌ ਕਰ ਦਨੇ ਆਪਾਂ।
ਮਹਾ ਤੂੰ ਨੇਹਾ ਕੱਕੜਾ, ਤੂੰ ਇੰਨੇ ਤੇਰੇ ਇੰਨੇ ਬੋਲਰ ਨੇ।
ਅੱਸੀ ਲੱਖ ਸਿੱਧੀ।
ਭੁੱਲ ਗਈ ਤੀ। ਜੇ ਸਾਰੇ ਮੈਨੂੰ ਸੌ ਸੌ ਰੁਪਈਆ
ਅੱਸੀ ਲੱਖ,
ਸੌ ਸੌ, ਹਾਂ ਸਹੀ ਹੈ,
ਦੇ ਦੇਣ ਹਨਾ, ਸੌ ਸੌ ਰੁਪਈਆ ਦੇ ਦੇਣ,
ਹਾਂ ਫੇਰ ਬਣ ਜੂ ਹਨਾ ਬਾਈ।
ਬਣ ਜੂ ਗੱਲ ਬਈ।
ਬਣ ਕੇ ਇਹਦਾ ਖਾਤਾ ਦੇ ਦਿੰਦੇ ਆਂਗੇ ਇਹਨੂੰ ਸੌ ਸੌ ਰੁਪਈਆ ਹੈ।
ਕੈਸ਼ ਹੀ ਲਿਆਵਾਂਗੇ ਫਿਰ ਤਾਂ, ਫਿਰ ਤਾਂ ਕੈਸ਼ ਹੀ ਆ ਜੂਗੀ ਆਪਾਂ ਨੂੰ, ਲੋਨ ਕਰਾਉਣ ਦੀ ਲੋੜ ਨਹੀਂ।
ਅਸੀਂ ਘਰੇ ਘਰੇ ਆ ਕੇ ਲੈ ਲਾਂਗੇ।
ਪੰਜਾਹ ਪੰਜਾਹ ਰੁਪਈਏ ਮੈਨੂੰ ਇਕੱਠੇ ਕਰਕੇ ਦੇ ਦੋ, ਚਲੋ ਸੌ ਸੌ ਇਹਨੂੰ ਦੇ ਦੋ, ਡੇਢ ਡੇਢ ਸੌ ਰੁਪਈਆ,
ਹਾਂ, ਇਹ ਕਿਸ਼ਤ ਭਰ ਦੂ ਗੱਡੀ ਦੀ।
ਡੇਢ ਡੇਢ ਸੌ ਰੁਪਈਆ ਦੇ ਦੋ ਬਾਈ ਬਣ ਕੇ।
ਔਖਾ ਸਾਨੂੰ ਡੇਢ ਡੇਢ ਸੌ ਰੁਪਈਆ ਦੇ ਦੋ ਸੀ ਮੈਂ ਗੱਡੀ,
ਦੋ ਲੱਖ ਮੇਰੇ ਹੋਣ ਵਾਲੇ ਨੇ, ਮੇਰੇ ਫੋਲੋਅਰਾਂ ਨੂੰ ਵੀ ਕਹਿ ਦਿੰਦਾ ਵਾ।
ਫਿਰ ਤੈਨੂੰ ਦੋ ਲੱਖ ਰੁਪਈਆ ਬਣ ਜੂ
ਦੋ ਲੱਖ ਬਣ ਜੂ।
ਹਨਾ।
ਨਹੀਂ ਬਾਈ, ਜੇ ਸੌ ਸੌ ਰੁਪਈਆ ਇਕੱਠਾ ਕਰੋਗੇ ਤੁਸੀਂ
ਨਾ ਹੁਣ ਤਾਂ ਡਿਮਾਂਡ ਵੱਧਦਾ, ਜੇ ਹਜ਼ਾਰ ਕਹੋਗੇ ਤਾਂ ਅਗਲਾ ਸੌ ਸੌ ਦੇਊਗਾ।
ਨਾ ਦੇ ਦੇਣਗੇ ਵਿਚਾਰੇ ਸੌ ਸੌ।
ਐਂ ਤਾਂ ਨਰਮ ਨੇ ਸਾਰੇ ਬੰਦੇ, ਵਧੀਆ ਨੇ ਦੇਖਣ ਵਾਲੇ, ਸਹੀ ਗੱਲ ਹੈ।
ਉਹ ਜੇ ਅੱਸੀ ਹਜ਼ਾਰ ਵੀ ਨਹੀਂ ਕੋਈ ਮਾੜਾ, ਮੈਂ ਅ, ਇਹਦੇ ਵਾਲੀ, ਜਿਵੇਂ ਇਹਦੇ ਵਾਲੀ ਗੱਡੀ ਆ ਉਹ
ਚੱਲ ਯਾਰ, ਮੈਨੂੰ ਤੁਸੀਂ ਜੇ ਮੈਨੂੰ ਦੇ ਦੋਗੇ ਨਾ, ਮੈਂ ਨਾ ਗੱਡੀ ਲੈਂਦਾ
ਉਹ
ਆਏ ਸੁਖਪਾਲ ਉਰੇ ਆਇਆ,
ਕੁਝ ਨਹੀਂ, ਮੈਂ ਤਾਂ ਕਿਸੇ ਆਪਣਾ ਕੋਈ ਚੰਗਾ ਕੰਮ ਕਰੂੰਗਾ, ਮੈਂ ਤਾਂ ਕੁੜੀਆਂ ਦੇ ਵਿਆਹ ਕਰੂੰਗਾ।
ਠੀਕ ਹੈ।
ਮੈਂ ਤਾਂ ਕਰਾਉਂਦੀ।
ਤੇਰਾ ਨਹੀਂ ਕਰਦੇ, ਤੇਰੇ ਬਾਰੇ ਮੈਂ ਕਰਦੂੰਗਾ।
ਇਹ ਬਈ ਮੇਰੇ ਕੋਲ ਝਾਕ ਕੇ ਬੋਲਿਆ।
ਨਾ ਬਈ, ਰਮਨ ਤਾਂ ਗੱਡੀ ਲਿਆਊ ਬਈ, ਲਿਆਉਣੀ ਆ ਗੱਡੀ ਹਰ ਹਾਲਤ 'ਚ।
ਇਹ ਬਈ ਗੱਡੀ ਤੇ ਲਾ ਦੂਗੀ। ਮੈਂ ਬਈ ਸੱਚੀ ਮੈਂ ਇੱਕ ਸੌ ਕਿੰਨੀਆਂ ਕੁੜੀਆਂ ਦੇ ਵਿਆਹ ਹੋ ਜਾਣਗੇ? ਗਿਆਰਾਂ ਕੁੜੀਆਂ ਦੇ ਵਿਆਹ ਹੋ ਜਾਣਗੇ, ਗਿਆਰਾਂ ਕੁੜੀਆਂ
ਹੂੰ, ਗਿਆਰਾਂ ਦੇ ਕਰਦੀ ਤੂੰ।
ਬਸ ਠੀਕ ਹੈ ਬਾਈ, ਤੁਸੀਂ ਪੈਸੇ ਪਾਉਣ ਵਾਲੇ ਬਣੋ ਯਾਰ।
ਦੇ ਵਿਆਹ ਕਰ ਦੂੰ ਮੈਂ।
ਦੋ ਹੀ ਗੱਲਾਂ ਦੱਸਤੀਆਂ, ਗੱਡੀ ਵੀ ਲਿਆਉਣੀ ਆ, ਵਿਆਹ ਵੀ ਕਰਨੇ ਨੇ ਹਨਾ।
ਗੱਡੀ ਬਾਈ ਇਹ ਲਓ, ਇਹਦੇ ਨਾਲ ਨਿਬੜਿਆ ਆਪਦਾ, ਆਪਾਂ ਨੀ ਬਾਈ ਖੁਰਪੇ ਕਰਦੇ।
ਕਿਤੇ ਸਾਡੇ ਗੱਲ ਪਾ ਦੂੰ ਹੈ।
ਚੱਲ ਹਾਂ ਨਹੀਂ, ਹੁਣ ਤੂੰ ਐਂ ਦੱਸ, ਜਿਹੜੀਆਂ ਕੁੜੀਆਂ ਦੇ ਵਿਆਹ ਕਰੇਗਾ ਉਹਨਾਂ ਨੂੰ ਸਾਰਾ ਸਮਾਨ ਵੀ ਦੇਂਗਾ ਫਿਰ?
ਹਾਂ ਵੀ ਕਿੱਦਾਂ
ਤੁਰ ਤੁਰ।
ਸਮਾਨ ਵੀ ਐਵੇਂ ਵੀ ਦੇ ਤਾਂ ਦੇਊਂਗਾ ਸਮਾਨ, ਪਰ ਵੀ ਨਾਰਮਲ ਜਿਹੜਾ ਹੁੰਦਾ ਗਾ ਉਹੀ ਦੇਊਂਗਾ।
ਫਰਨੀ ਫਰਨੀਚਰ ਮਹਿੰਗਾ ਬਾਹਲਾ ਬਾਈ ਹੁਣ,
ਹਾਂ ਲੈ ਫਿਰ
ਹੁਣ ਅਗਲੀ ਕਹੇ ਦੋ ਤੋਲੇ ਸੋਨਾ ਦੇ, ਉਹ ਥੋੜੀ ਦੇਊਂਗਾ ਮੈਂ।
ਹੂੰ, ਉਹਦਾ ਸਿੰਪਲ ਕੱਪੜੇ ਲੀੜੇ ਲੂੜੇ
ਪਚਾਸੀ ਹਜ਼ਾਰ ਨੂੰ ਹੋਇਆ ਪਿਆ, ਅੱਸੀ ਤੋਂ ਟੱਪ ਗਿਆ ਹੁਣ।
ਹਾਂ, ਨਮਾਰੀ ਦੇ ਦੂੰਗਾ ਯਾਰ,
ਇਹ ਬਸ।
ਹਾਂ ਬਈ, ਇਕਿਆਸੀ ਸੱਤ ਸੌ ਆ ਚੱਲੀ।
ਵਾਸ਼ਿੰਗ ਮਸ਼ੀਨ ਦੇ ਦੂੰ,
ਬਿਆਸੀ ਹਜ਼ਾਰ ਨੂੰ ਹੋ ਰਿਹਾ
ਚਾਰ ਕੁਰਸੀਆਂ, ਮੇਜ਼।
ਚਾਰ ਕੁਰਸੀਆਂ, ਇੱਕ ਮੇਜ਼
ਫਿਰ ਤਾਂ ਠੀਕ, ਅੱਜ ਟੱਪ ਗਏ ਬਾਈ।
ਹਾਂ, ਤੇ
ਮੈਂ ਮਰ
ਤੇ
ਬੈੱਡ ਦੇ ਦੀ ਸਿੰਪਲ
ਜਾ।
ਹੈ
ਸਭ ਸਿਰ ਤੇ ਬੈੱਡ ਦੇ ਦੀ।
ਕਿ ਮੈਂ- ਹਾਂ ਮਾਸੀ ਸਾਹਿਬ ਸਿਰ ਦੇ ਬੈੱਡ ਦੇ ਦੂੰ। ਤੇ ਜਿਹੜੀ ਕੁੜੀ ਦੇ ਜਿਹੜੀ ਕੁੜੀ ਦੇ ਭਾਈ ਨਹੀਂ ਹੋਊਗਾ, ਉਹ ਗੱਡੀ ਨਾਲ ਅਸੀਂ ਜਾਵਾਂਗੇ, ਚਾਰ
ਬਾਕਸ ਬੈੱਡ ਦੇ ਦੇ,
ਠੀਕ ਹੈ, ਧੱਕਾ
ਪੰਜ ਮੁੰਡੇ ਆ ਅਸੀਂ।
ਬਸ ਠੀਕ ਹੈ।
ਲਾਵਾਂਗੇ।
ਇੱਕ ਗੱਡੀ ਨਾਲ ਮੈਂ ਵਗ ਜੂ।
ਹਾਂ,
ਜਾਣੀ ਕਿ ਭਾਈ ਬਣ ਕੇ ਜਾਊਂਗੀ।
ਹਾਂਜੀ ਹਾਂਜੀ
ਭਾਈ ਬਣ ਕੇ ਜਾਵਾਂਗੇ ਤੇ ਇੱਕ ਇੱਕ ਅਸੀਂ ਵਗ ਜਾਂਗੇ ਹਨਾ, ਤੇ ਜਿਨ੍ਹਾਂ ਦੇ ਭਾਈ ਹੈਗੇ ਆ ਤੇ ਉਹ ਆਪਦੀਆਂ ਅ, ਭੈਣਾਂ ਨਾਲ ਉਹ ਵਗ ਜਾਣ। ਤੇ ਗਿਆਰਾਂ ਕੁੜੀਆਂ ਦੇ ਅਸੀਂ ਵਿਆਹ ਕਰਾਂਗੇ।
ਠੀਕ ਹੈ।
ਕਿੱਥੇ ਕਰੋਗੇ? ਪਿੰਡੀ 'ਚ
ਰੱਬ ਇਹ ਦਿਨ ਵੀ ਲਿਆਊਗਾ।
ਇੱਥੇ ਕਰ ਦਾਂਗੇ, ਨਹੀਂ ਕਿਤੇ ਵੀ ਕਰ ਦਾਂਗੇ।
ਕਰ ਦੋ ਫਿਰ ਜਗ੍ਹਾ ਤੇ।
ਉਹ ਉੱਥੇ ਮਹਾਰਾਜ ਪੈਲੇਸ ਚ ਕਰਾਂਗੇ,
ਹਾਂਜੀ, ਪੈਲਸ ਚ ਕਰ ਪ੍ਰਬੰਧ ਕਰਨਾ ਸੌਖਾ ਹੋ ਜੂ, ਘਰੇ ਬਿੱਡ ਵੱਡਾ ਲੱਗ ਜਾਂਦਾ, ਸਮ ਸਮਾਈ ਦਾ
ਪੈਲਸ ਚ ਹੁਣ ਯਾਰ ਘਰੇ ਦਾ ਫਿਰ ਇਕੱਠ ਵਾਲਾ ਹੋ ਜੂ।
ਮਹਾਰਾਜਾ ਪੈਲੇਸ ਚ ਕਰਾਂਗੇ।
ਔਖਾ ਫਿਰ, ਸਹੀ ਗੱਲ ਹੈ।
ਹਾਂ,
ਹਾਂਜੀ,
ਜਿਵੇਂ ਹਨਾ ਉਹ ਆਪਾਂ ਨੂੰ
ਰਿਬਨ ਮੈਂ ਕਟਾਉਂਗੀ,
ਨਾ ਬਾਈ, ਕਾਲਜ
ਆਪਾਂ ਇੰਨੇ ਸੀਰੀਅਸ ਹੋ ਗਏ,
ਲੋੜਵੰਦ ਕੁੜੀਆਂ ਲਈ
ਭਰ ਕੇ ਅਸੀਂ ਕਰਾਂਗੇ ਆ।
ਇੰਨੇ ਸੀਰੀਅਸ ਹੋ ਗਏ ਜਿਵੇਂ ਆਪਾਂ ਨੂੰ ਪੈਸੇ ਪਾਉਣ ਲੱਗ ਰਹੇ ਨੇ।
ਪ੍ਰਬੰਧ ਹਲਵਾਈਆਂ ਤੱਕ ਪਹੁੰਚ ਗਏ ਆਪਾਂ ਤਾਂ।
ਰਿਬਨ ਮੈਂ ਕਟਾਉਂਗੀ।
ਨਹੀਂ, ਮੈਨੂੰ ਇਹ ਦੱਸਿਓ
ਹਲਵਾਈ ਤਾਂ ਸਾਡਾ ਸੱਤੀ ਵਗ ਜੂਗਾ।
ਹੈ
ਨਾਲ ਉਹ ਗੁਲਾਬ ਗੁਲਾਬ ਜਾਮਣਾ ਉਹ ਕਰਾਂਗੇ ਆਪਾਂ, ਆਹ ਨੂਡਲ ਵਗੈਰਾ ਬਣਾ।
ਗੁਲਾਬ ਜਾਮਣ ਦਾ ਪਤਾ ਨਹੀਂ, ਗੁਲਾਬ ਸਿੱਧੂ ਨੂੰ ਬੁਲਾ ਲਾਂਗੇ।
ਲੈ
ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਫੁੱਫੜ ਕਹਿੰਦਾ ਜਾਗੋ ਵਾਲੇ ਦਿਨ ਵੀ ਹਨਾ ਜਦੋਂ ਜਾਗੋ ਆ ਗਈ ਅਸੀਂ ਵਿਆਹ ਜਾਣਾ ਅੱਜ, ਮੇਰੇ ਜਾ- ਸਟਾਲਾਂ ਨੇ ਉਹਨਾਂ ਦੇ ਜਾਗੋ ਤੇ।
ਅੱਛਾ, ਖਾਣ ਹੀ ਜਾਊਗੀ ਬਾਈ ਇਹ।
ਅੱਛਾ ਅੱਛਾ ਬਈ ਫਿਰ ਰਮਨ ਅੱਜ ਤੂੰ ਖਾਈ ਨਾ ਸਵੇਰੇ ਕੁਛ ਚੰਗਾ
ਬਾਈ ਤੇ ਆਪ ਦਾ ਕੈਪਸੂਲ ਲੈ ਲੈ, ਕਹਿੰਦੇ ਭੁੱਖ ਦੀ ਗੋਲੀ ਲੈ ਲਈ।
ਮਾਸੀ ਕੀ ਮੰਗਾ ਲਈ?
ਨਾ ਬਈ। ਅੱਜ ਕੱਲ ਤਾਂ ਜੇ ਜਾਣਾ ਹੋਵੇ ਨਾ ਪਹਿਲਾਂ ਖਾਲੀ ਪੇਟ ਹੀ ਜਾਵੇ।
ਤੇ ਬਾਈ ਇਹਨੂੰ ਸ਼ੇਅਰ ਕਰ ਦਿਓ ਵਲੌਗ ਨੂੰ ਤੇ ਲਾਈਕ ਕਰ ਦਿਓ ਬਾਈ ਬਣ ਕੇ ਹਨਾ।
ਹੂੰ,
ਤੇ ਇਹਨੇ ਗੱਡੀ ਲੈਣੀ ਆ ਕੁੜੀ ਨੇ।
ਲਾਈਕ ਕਰ ਦੇ।
ਹਾਂ ਧਿਆਨ ਰੱਖਿਓ ਬਈ ਚੰਗਾ।
ਚਲੋ ਵਿਆਹ ਤਾਂ ਆਪਾਂ ਫੇਰ ਕਰ ਦਾਂਗੇ ਬਾਈ ਕੁੜੀਆਂ ਦੇ, ਇਹਨੂੰ ਗੱਡੀ ਦਵਾ ਦਿਓ।
ਨਾ ਵਿਆਹ ਵੀ ਕਰਾਂਗੇ,
ਸਹੀ ਗੱਲ ਹੈ।
ਉਹ ਤਾਂ
ਪੁੰਨ ਦਾ ਕੰਮ ਵੀ ਜ਼ਰੂਰੀ ਆ।
ਪਹਿਲਾਂ ਗੱਡੀ ਲਏਂਗੀ ਫੇਰ ਇਹ ਜਾਇਆ ਕਰੇਂਗੀ ਤੂੰ ਗੱਡੀ ਤੇ, ਹੁਣ ਤੁਰ ਕੇ ਕਿੱਥੇ ਜਾਏਂਗੀ?
ਮੇ- ਮੇਰਾ ਵਿਆਹ ਨਹੀਂ, ਕੁੜੀਆਂ ਦਾ।
ਲੈ ਅਕਾਊਂਟ ਨੰਬਰ ਬੋਲ ਦੇ ਆਪਦਾ,
ਤੂੰ ਕੀ ਕਹਿੰਦਾ ਬਾਈ, ਜਿਵੇਂ ਲੋੜਵੰਦ ਕੁੜੀਆਂ ਦੇ ਵਿਆਹ ਨਹੀਂ ਕਰਦੇ ਉਹ ਕਹਿਣ ਦੀ ਗੱਲ ਆ।
ਐ ਜ਼ਰੂਰੀ ਬੋਲਣਾ?
ਬੋਲ ਦੇ, ਕੀ ਪਤਾ ਕੋਈ।
ਮੇਰੇ ਤਾਂ ਯਾਦ ਨਹੀਂ।
ਕੀ ਖਾਤਾ ਨੰਬਰ,
ਯਾਰ ਅਸੀਂ ਫਨ ਕਰਦੇ ਆ ਬਾਈ, ਮਜ਼ਾਕ।
ਐ ਇੰਨਾ ਕੁ ਕੱਟ ਕੇ ਨਾ ਉਹਦੀ ਪਾ ਦੇਣਗੇ ਜਦੋਂ ਤੇ ਇੰਸਟਾਗ੍ਰਾਮ
ਅਕਾਊਂਟ ਨੰਬਰ ਵੀ ਬੋਲ ਦੋ।
ਇਹ ਜਿਵੇਂ ਉਹਦਾ ਪਾਇਆ ਸੀ।
ਤੇ। ਕਿਹਦਾ?
ਪੈਸੇ ਨਹੀਂ।
ਮੈਂ ਮੇਰੀ ਦਾ ਮੇਰੀ ਦਾਦੀ ਨਾ ਛੋਟੀ ਜਿਹੀ ਹੁੰਦੀ ਸੀ, ਮੇਰੀ ਦਾਦੀ ਦੇ ਮੰਮੀ ਡੈਡੀ ਗੁਜ਼ਰ ਗਏ ਸੀ।
ਹਾਂ
ਤੇ ਮੇਰੀ ਦਾਦੀ ਮੇਰੀ ਅਹ, ਜਿਹੜੀ ਮੇਰੀ ਵੱਡੀ ਦਾਦੀ ਆ, ਹੁਣ ਮੈਂ ਕਿਵੇਂ ਦੱਸਾਂ, ਮੇਰੀ ਦਾਦੀ ਦੀ ਭੈਣ ਉਹ ਵੱਡੀ ਸੀ ਮੇਰੀ ਦਾਦੀ ਨਾਲ ਪੰਜ ਛੇ ਸਾਲਾਂ ਦੀ ਸੀ, ਮੇਰੀ ਦਾਦੀ ਕੋਲ ਹੀ ਰਹਿੰਦੀ ਸੀ। ਤੇ ਮੇਰਾ ਜਿਹੜਾ ਦਾਦਾ ਸੀਗਾ ਉਹ ਵੀ ਨਿੱਕਾ ਜਿਹਾ ਸੀ, ਮੇਰੀ ਦਾਦੀ ਵੀ ਨਿੱਕੀ ਜਿਹੀ ਸੀ। ਅਸੀਂ ਐਂ ਕਹਿੰਦਾ ਵੀ ਦਾਦੀ ਤੇਰੀ ਲਵ ਮੈਰਿਜ ਸੀ।
ਫਿਰ ਮੰਨ ਗਈ ਬਈ ਦਾਦੀ?
ਮੈਂ ਸਮਝਿਆ ਨਹੀਂ ਯਾਰ ਗੱਲ ਇਹਦੀ।
ਆ ਜਿਹੜੀ ਮੇਰੀ ਵੱਡੀ ਦਾਦੀ ਆ, ਮਤਲਬ ਕਿ ਮੇਰੀ ਦਾਦੀ ਦੀ ਭੈਣ ਆ, ਉਹ ਵੱਡੀ ਸੀ, ਉਹ ਤਾਂ ਮੇਰੇ ਵੱਡੇ ਦਾਦੇ ਦਾ ਵਿਆਹ ਹੋ ਗਿਆ, ਠੀਕ ਹੈ।
ਹਾਂ ਹੋ ਗਿਆ
ਜਿਹੜੀ ਮੇਰੀ ਦਾਦੀ ਸੀ ਉਹ ਨਿੱਕੀ ਜਿਹੀ ਸੀ, ਵੱਡੀ ਦਾ ਉਮਰ ਦੀ, ਉਹ ਨਾਲ ਹੀ ਆ ਗਈ ਸੀ ਮੇਰੀ ਦਾਦੀ ਦੇ ਵੱਡੀ ਦੇ ਹੈ।
ਉਮਰ ਦੀ। ਹਾਂ ਅੱਛਾ
ਤੇ ਮੇਰਾ ਦਾਦਾ ਵੀ ਛੋਟਾ ਸੀ, ਮੇਰੀ ਦਾਦੀ ਵੀ ਛੋਟੀ ਸੀ, ਫਿਰ ਮਾਂ ਬਾਪ ਹੈ ਨਹੀਂ ਸੀ, ਫਿਰ ਉਹਦਾ ਫਿਰ ਮੇਰੇ ਦਾਦੇ ਨਾਲ ਵਿਆਹ ਕਰਤਾ ਦੂਜੇ ਨਾਲ।
ਜਿਵੇਂ ਮਕਲਾਵਾ ਨਹੀਂ ਉਹ ਟਾਈਪ
ਠੀਕ ਆ, ਜਿਹੜਾ ਵੱਡਾ ਜਿਹੜਾ ਦਾਦਾ ਦਾ ਭਾਈ ਸੀਗਾ ਉਹਨਾਂ ਦਾ ਪਹਿਲਾਂ, ਠੀਕ ਆ।
ਹਾਂ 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 ਸਹੀ ਹੈ ਸਹੀ ਹੈ।
ਫਿਰ ਲਵ ਮੈਰਿਜ ਤਾਂ ਨਹੀਂ ਹੈਗੀ ਯਾਰ।
ਨਾ ਯਾਰ, ਲਾ ਕੀ ਪਤਾ ਪਸੰਦ ਕਰਨ ਲੱਗ ਗਿਆ ਹੁਣ,
ਕੀ ਪਤਾ ਗੱਲਬਾਤ ਹੋਵੇ ਮਾੜੀ ਮੋਟੀ, ਚੱਲ ਹੋ ਜਾਂਦਾ ਨਾ।
ਆਹ ਤਾਂ ਜਦੋਂ ਹੁੰਦੀ ਆ ਫਿਰ ਉਹਨੂੰ ਆ ਜਿਹੜਾ ਭੱਜਦੀ ਤੇਰੀ ਦਾਦੀ ਭੱਜ ਕੇ ਵਿਆਹ ਕਰਾਉਂਦੀ, ਮਗਰ ਭਾਈ ਜਾਂਦੇ ਉਹਦੇ ਐਵੇਂ
ਨਾ ਫਿਰ ਦਾਦੀ ਮੰਨ ਗਈ ਬਈ? ਹੈ ਬਈ ਰਮਨ,
ਉਹ ਭੱਜਣ ਯੋਗ ਹੈ
ਮਿਰਜੀ ਵਾਂਗੂ ਕਰਦੇ
ਨਾ
ਨਹੀਂ ਵਿਚਾਰੀ।
ਤੇ
ਦਾਦੀ ਨੂੰ ਸਮਝ ਆ ਗਈ ਸੀ ਵੀ ਲਵ ਮੈਰਿਜ ਕੀ ਹੁੰਦੀ ਹੈ, ਫਿਰ ਮੰਨੀ ਦਾਦੀ?
ਲਾ ਹਾਂ, ਉਹ ਤਾਂ ਸਾਨੂੰ ਵੀ ਕਹਿੰਦੇ ਆ, ਪਸੰਦ ਆ ਤਾਂ ਦੱਸ ਦੇਣਾ।
ਬਸ ਫੇਰ ਠੀਕ ਹੈ, ਇਹ ਤਾਂ ਵਧੀਆ ਸੋਚ ਹੈ, ਮਾਡਰਨ ਸੋਚ ਹੈ, ਸਹੀ ਹੈ।
ਸਾਡੇ ਖਾਸੇ ਪੜ੍ਹੇ ਲਿਖੀ ਫੈਮਿਲੀ ਆ ਹਨਾ ਬਈ।
ਬਸ ਇੰਨੀ ਵੀ ਪੜ੍ਹੀ ਲਿਖੀ ਨਹੀਂ ਵੀ ਉਹ ਸਮਝਦੇ ਨੇ, ਵੀ ਉਹ ਸਮਝਦੇ ਨੇ,
ਅੰਡਰਸਟੈਂਡ ਕਰਦੇ ਨੇ।
ਅੰਡਰਸਟੈਂਡ ਕਰ।
ਇਹ ਕੁਛ ਨਹੀਂ, ਇਹ ਸਾਰੀ ਬਲੌਗ ਦੀ ਲੈਂਥ ਬਣਾਉਣ ਦੀ ਮਾਰੀ ਇਹ ਗੱਲਾਂ ਕਰਦੀ ਹੈਗੀ। ਗੱਡੀ ਲੈਣੀ ਹੈ,
ਇਹ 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 ਐਂ ਕਹਿੰਦਾ ਹੁੰਦਾ ਹੈਗਾ।
ਗੱਡੀ ਲੈਣੀ ਹੈ ਨੇ ਬਾਈ, ਪੈਸੇ ਕਿੱਥੇ ਗਏ ਨਾ ਤੇਰਾ।
ਹਾਂ, ਤੂੰ ਮਹਾ ਮਨੋਜ ਗੁਪਤਾ ਪਿੱਛੇ ਫਿਰ, ਚੱਲ ਉਹ ਮੇਰੇ ਪਿੱਛੇ ਫਿਰਦੀ ਦੀ ਗੱਲ ਵੱਖਰੀ ਐ, ਪਰ ਤੂੰ ਤਾਂ ਫਿਰਦਾ ਸੀ, ਤੂੰ ਆਪਦਾ ਘਰ ਪੱਟ।
ਹਾਂ ਹਾਂ ਤੂੰ ਆਪਦਾ ਹਾਂ ਹੁਣ ਹਾਂ ਹੁਣ ਤੂੰ ਇਹੀ ਰੱਖੀ ਵੀ ਐਂ ਕਰਕੇ ਕਹਿੰਦਾ ਕਿਸੇ ਦੀ ਜਨਾਨੀ ਮਗਰ ਨਹੀਂ ਜਾਣਾ ਚਾਹੀਦਾ।
ਹੂੰ
ਕਹਿੰਦਾ ਏਡੇ ਏਡੇ ਬੈਦ ਦਾ, ਕਹਿੰਦਾ ਏਡੇ ਏਡੇ ਉਹਨਾਂ ਦੇ ਵਿੱਚ ਕਹਿਤਾ ਲੋਕਾਂ ਨੇ ਸਤਸੰਗਾਂ 'ਚ ਕਹਿਤਾ ਹਨਾ, ਜੇ ਕਹਿੰਦਾ ਆਪਦੀ ਜਨਾਨੀ ਨੂੰ ਨਾ ਪੈਰ ਦੀ ਜੁੱਤੀ ਸਮਝੀਏ, ਇਹਨੂੰ ਤੂੰ ਗਾਲਾਂ ਕੱਢਿਆ ਕਰੀ ਹੁਣ।
ਹੂੰ ਹੂੰ ਹਾਂ, ਪਰਾਇਆ ਧਨ ਪਰਾਈ ਔਰਤ ਹਮੇਸ਼ਾ ਕਹਿੰਦਾ ਘਰ ਦਾ ਨਾਸ ਕਰਦੀ ਹੈ।
ਹਾਂ ਹਾਂ, ਕਹਿੰਦਾ ਇਹਨੇ ਤਾਂ ਕਹਿੰਦਾ ਕਹਿੰਦਾ ਨਾ ਕਿਸੇ ਦਾ, ਕਹਿੰਦਾ ਕਿਸੇ ਪਰਾਈ ਮਰਦ ਨਹੀਂ ਚੱਕ ਕੇ ਹਰੇਕ ਨੂੰ ਹਰ ਇੱਕ ਨੂੰ ਭੈਣ ਸਮਝੀਏ ਹੈ।
ਜੰਗਲੀ ਆ
ਚੰਗਾ ਤੂੰ ਇਹ ਰੱਖ।
ਸਦਾ ਸੂਰਮੇ ਸਮਝਣ ਦੀ ਤੇ ਭੈਣ ਦੇ ਨਾਲ।
ਹਾਂ, ਮਾ ਵੱਡਾ ਸੂਰਮਾ। ਹੈਂ?
ਬਾਈ ਰੋਤੇ ਗਈ।
ਹਾਂ, ਇਹ ਰੱਖ ਲਾਂਗੇ।
ਹਾਂ, ਇਹ ਰੱਖ ਲੈ, ਮੱਤ ਦੇਊਗਾ ਪੂਰੀ ਆ।
ਮੈਨੂੰ ਪੂਰੀ ਅਕਲ ਦੇ ਜੀ ਯਾਰ। ਹੂੰ,
ਪੂਰੀ ਮੱਤ ਦੇ, ਪੂਰੀ ਮੱਤ ਦੇ ਦੇ ਕੇ ਕਹਿੰਦਾ।
ਲੈ ਪਰਚੀ ਪੂਰ ਵੜ ਕੇ ਰੱਖ।
ਕਹਿੰਦਾ ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ ਬਗਾਨੀਆਂ ਜਨਾਨੀਆਂ ਪਿੱਛੇ, ਐ ਕਹਿੰਦੀ।
ਹਾਂ, ਉਧਰ ਮਾਰਨੀ ਆ।
ਚੰਗਾ ਨਾ ਉਹ ਵਿਕ ਵੀ ਗਈਆਂ ਪਿੰਡਾਂ 'ਚ ਯਾਰ,
ਆ ਵਿਕਦੀ ਨੇ।
ਵਿਕਦੀ ਕੀ ਉਹ ਉਰੇ ਆ ਵੀ ਚੀਜ਼ ਦੱਸਾਂਗੀ। ਕਹਿੰਦਾ ਕਹਿੰਦਾ ਮੇਰੀ ਗੱਲ ਸੁਣੋ, ਕਹਿੰਦਾ ਜੇ ਕੋਈ ਬਾਪ ਨਾ ਕੋਈ ਗਲਤ ਸੰਗਤ ਚ ਪੈ ਗਈ, ਕਿਸੇ ਜਨਾਨੀ ਗੱਲ ਲੱਗ ਗਿਆ, ਹਾਂ ਮੁੰਡੇ ਤੇ ਕੁੜੀ ਦਾ।
ਲੈ ਬੱਬੂ, ਸੀਨ ਪੂਰਾ ਸੋਹਣਾ ਬਣਾਉਣਾ ਆ ਜਾ, ਪੁਰਾਣੀ ਫਾਰਮ ਚ ਆ ਜਾ।
ਹਨਾ।
ਕੱਲ ਤਾਂ ਆ ਗਈ ਤੇਰੇ ਕਮੈਂਟ, ਕਹਿੰਦੇ ਪਿੰਡੀ ਵਾਲਾ ਪੁਰਾਣੀ ਫਾਰਮ ਚ ਆ ਗਿਆ।
ਆ ਬਈ ਇੱਧਰ ਇੱਧਰ ਪੈ
ਹਾਂ,
ਹੋਰ
ਮਜ਼ਾਕ ਨਹੀਂ ਆਏ ਨੇ।
ਐ ਕਹਤਾ ਸੀ।
ਆਏ ਨੇ ਦੋ ਕਮੈਂਟ, ਕਹਿੰਦੇ ਅੱਜ ਆਇਆ ਸਵਾਦ, ਤੈਨੂੰ ਗਾਲਾਂ ਕੱਢਦੇ ਤੇ ਲੋਕ ਪਹਿਲਾਂ, ਕਹਿੰਦੇ ਐਕਟਿੰਗ ਨਹੀਂ ਵਧੀਆ ਕਰਦਾ। ਕੱਲ ਨੂੰ ਖਤਰਾ ਮੇਰਾ ਕਤਲ ਕਰਨਗੇ ਉਹ। ਮੈਂ ਕਿਵੇਂ ਕਹਿੰਦਾ ਜ਼ਹਿਰੀਲੀ ਹੈ
ਹਾਂ, ਉਹ ਨਹੀਂ ਅਰਜਨ ਢਿੱਲੋਂ ਤੋਂ ਕਿਹੜਾ ਐਵੇਂ ਨਾ ਦੇਖਿਆ ਕਰ, ਬੰਦਾ ਮਰ ਵੀ ਸਕਦਾ ਏ।
ਆ
ਹਾਂ
ਇਹਨਾਂ ਨੈਣ ਮਲਾਇਆ ਕਰ, ਬੰਦਾ ਮਰ ਵੀ
ਆ
ਹਾਂ, ਮੈਂ ਮੈਨੂੰ ਮੈਂ ਐ ਕਹਤਾ, ਮੈਂ ਇਹਨਾਂ ਨੈਣ ਮਲਾਇਆ ਕਰ, ਕੁੜੀ ਵੀ ਮਰ ਵੀ ਸਕਦੀ ਆ,
ਸਕਦਾ ਹੈ।
ਆ ਜਨਾਨੀ ਮਰ ਵੀ ਸਕਦੀ ਹੈ।
ਹੈਨਾ। ਹਾਂ, ਜਨਾਨੀ ਮਰ ਵੀ ਸਕਦੀ ਆ। ਹਾਂ, ਹੋਰ ਮਹਾ ਉਹਨੇ ਤਾਂ ਆਪਣਾ ਉਹ ਕਰਤਾ ਅਹ ਖਰਚਾ ਕੀ ਤੀਗਾ।
ਮੱਛੇ ਐਡੀ ਗੱਲ ਵਧ ਰਹੀ ਹੈ।
ਕਹਿ ਐ ਕਹਿਦੀ ਕਿ ਆਮ ਆਦਮੀ ਪਾਰਟੀ ਨੇ ਖਾਸ ਤੌਰ ਤੇ ਮੈਨੂੰ ਕਿਹਾ ਵੀ ਐਨਕਾਂ ਲਾ ਕੇ ਰੱਖਣੀਆਂ
ਦੇਵਾਨੰਦ
ਨਹੀਂ ਨਹੀਂ, ਉਦੋਂ ਬਾਅਦ ਕੀ ਤੀਗਾ।
ਨੇ।
ਮੈਂ ਤਾਂ ਕਹਿ- ਮੈਂ ਉਹ ਮੈਨੂੰ ਕਹਿੰਦੀ ਰਿਲੇਸ਼ਨ ਚ ਆ ਮੇਰੇ ਨਾਲ। ਮੈਂ ਹੁਣ ਮੈਂ ਮੈਂ ਖਬਰ ਆ ਮੈਂ ਕਿੰਨੀਆਂ ਕੁ ਗਲਣਗੀਆਂ ਵਿਚਾਰੀਆਂ।
ਮੈਂ ਨਾ ਮੇਰਾ ਪੁੱਤ ਤੂੰ ਨਾ ਵੇ
ਗੱਲ ਕੀ ਆ
ਹਾਂ, ਮੈਂ ਅ, ਮੈਂ ਖਬਰ,
ਰਾਸ਼ਨ ਤੇ ਨੌਣਾ ਚੜਵਾ ਲਈ ਮਾ ਰਾਸ਼ਨ ਕਾਰਡ ਤੇ। ਉਹ ਕਹਿੰਦਾ ਰਾਸ਼ਨ ਕਾਰਡ ਨਹੀਂ, ਰਿਲੇਸ਼ਨਸ਼ਿਪ।
ਗੱਲ ਕੀ ਤਾਂ
ਹਾਂ, ਮੈਂ ਰਿਲੇਸ਼ਨਸ਼ਿਪ ਕਹਿੰਦੀ ਆ।
ਤੈਨੂੰ ਜੈਡ ਬਲੈਕ ਕਰੀ ਫਿਰਦਾ ਹੈ।
ਹਾਂ
ਹਾਂ, ਮੈਂ ਹੁਣ ਮੈਂ ਮੈਂ ਐਨਕਾਂ ਲਾ ਕੇ ਰੱਖਦਾ ਵੀ ਕੋਈ ਵਿਚਾਰੀ ਐਵੇਂ ਘਰ ਨਾ ਖਰਾਬ ਕਰ ਲੇ ਮੇਰੇ ਪਿੱਛੇ, ਮੇਰੇ ਹੁਸਨ ਪਿੱਛੇ।
ਹਾਂ, ਇਹਨੂੰ ਆਹ ਚੀਜ਼ ਮੂਹਰੇ ਰੱਖ, ਆਹ ਚੀਜ਼ ਖੜ ਜਾ,
ਹਾਂ ਹਾਂ, ਮੈਂ ਮੇਰੇ ਹੁਸਨ ਪਿੱਛੇ,
ਮੇਰੇ ਅੱਖਾਂ
ਆ ਆ ਪਾ।
ਸਾਗ ਦਿੰਦਾ ਆਪ ਨੂੰ।
ਹੁਸਨ ਦਾ ਦੇਖੋ।
ਦਲਜੀਤ ਨੇ ਫੁੱਲ ਟੰਗੇ ਹੁੰਦੇ ਨੇ, ਇਹ ਸਾਗ ਟੰਗੀ ਫਿਰਦੇ।
ਹਾਂ, ਇੱਥੇ ਆ ਬਾਂਹ ਯਾਰ ਐਂ ਰੱਖੀ, ਆ ਬਾਂਹ ਨੂੰ ਐ ਇੱਥੇ ਹੀ ਰਵੇ ਬਾਂਹ ਤੇਰੀ ਬਸ।
ਹਾਂ, ਮੈਂ ਮੇਰੇ ਹੁਸਨ ਪਿੱਛੇ।
ਥੋੜੀ ਜੀ ਜਨਾਨੀ ਜੀ ਬਣ।
ਕੀ ਹੋ ਗਿਆ ਤੈਨੂੰ ਸਵੇਰੇ ਅੱਜ?
ਆ ਜਾ ਹੈ ਬਾਈ।
ਰਾਣੀ ਕਿਵੇਂ ਚੁੱਪ ਜਾਬਰੀ ਜਾਂਦਾ ਅੱਜ, ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਅੱਜ ਤੈਨੂੰ ਸਵੇਰੇ?
ਕੁਛ ਨਹੀਂ ਬਾਈ, ਊਂ ਹੀ ਸਾਲਾ ਨਾ ਦਿਲ ਜਾ ਅਜੀਬ ਜਿਹਾ ਹੋ ਰਿਹਾ ਯਾਰ, ਮਨ ਜਾ ਨਹੀਂ ਲੱਗ ਰਿਹਾ ਕਿਤੇ ਯਾਰ।
ਕਿਉਂ ਓਏ?
ਦਿਲ ਲੱਗ ਵੀ ਰਿਹਾ, ਦਿਲ ਲੱਗ ਵੀ ਨਹੀਂ ਰਿਹਾ। ਮਰਨ ਨੂੰ ਵੀ ਜੀ ਕਰਦਾ, ਜੀਣ ਨੂੰ ਵੀ ਜੀ ਕਰਦਾ। ਸਮਝ ਨਹੀਂ ਆ ਰਹੀ ਵੀ ਕਰੀਏ ਤਾਂ ਕੀ ਕਰੀਏ ਯਾਰ।
ਐ ਕੀ ਹੋ ਗਿਆ ਯਾਰ?
ਬਸ ਉਹੀ ਗੱਲ ਹੋ ਗਈ ਯਾਰ। ਕਹਿੰਦਾ ਉੱਤੋਂ ਉੱਤੋਂ ਹੱਸਦੇ ਆ, ਅੰਦਰੋਂ ਤਾਂ ਦਿਲ ਸਾਡੇ ਲੀਰ ਹੋਏ, ਸਾਲੇ ਆਪਣੇ ਵੀ ਮੁੱਖ ਮੋੜ ਗਏ, ਤਾਈਓ ਅੱਖੀਆਂ 'ਚ ਨੀਰ ਪਏ ਯਾਰ।
ਵਾਹ ਵਾਹ, ਤੂੰ ਤਾਂ ਸ਼ਾਇਰੀ ਵੀ ਸੋਹਣੀ ਕਰਦਾ ਯਾਰ ਬਾਬੇ।
ਰੋਣਾ ਰੋਣ ਹਾਂ ਯਾਰ, ਰੋਣ ਨੂੰ ਦ- ਦਿਲ ਜਾ ਕਰਦਾ ਯਾਰ, ਵੀ ਹੱਸਣ ਨੂੰ ਵੀ ਜੀ ਕਰਦਾ, ਬਸ ਹੱਸਿਆ ਵੀ ਨਹੀਂ ਜਾਂਦਾ।
ਹਾਂ,
ਪਤਾ ਨਹੀਂ ਯਾਰ, ਅਜੀਬ ਜਿਹਾ ਹੋ ਰਿਹਾ, ਰੋਇਆ ਵੀ ਨਹੀਂ ਜਾਂਦਾ।
ਰੋਣ ਨੂੰ ਜੀ ਕਰਦਾ ਸਾਲਾ, ਰੋਇਆ ਵੀ ਨਹੀਂ ਜਾਂਦਾ।
ਬਸ ਆਹ ਫਰਕ ਜਿਹਾ ਪੈ ਰਿਹਾ।
ਉਹ ਲਿਖਣ ਲੱਗ ਗਿਆ ਬਾਈ ਸ਼ਾਇਰੀਆਂ ਹੁਣ।
ਬਾਬੇ ਸਾਡਾ ਬੰਦਾ ਨਾ ਐਕਟਰ ਹੋਣ ਦੇ ਨਾਲ ਨਾਲ ਸ਼ਾਇਰ ਵੀ ਹੈ ਘੈਂਟ ਯਾਰ, ਬਹੁਤ ਵਧੀਆ।
ਹੂੰ, ਅੱਜ ਦੇਖੀ ਅਸੀਂ ਸ਼ਾਇਰੀ ਇਹਦੀ।
ਕਰੋ ਸਪੋਰਟ ਇਹਨੂੰ ਬੰਦੇ ਨੂੰ।
ਹਾਂ,
ਲੱਕ ਦੇ ਫੱਟੇ ਕੱਲ ਨੂੰ ਦੋ ਪੈਰੇ ਹੋਰ ਸੁਣਾ ਦੀਆਂ ਨਾ, ਸੁਣਾ ਦੇਗਾ?
ਦੱਸਾਂ ਵੀਰੇ, ਲਿਖਤਾ ਮੈਂ ਨਾ ਭੁੱਲ ਜਾਣਾ ਟਾਈਮ ਤੇ, ਜਦੋਂ ਕਲਮ ਚੱਕ ਦੇਣਾ।
ਗਾਣਾ ਲਿਖੂਗਾ ਪੂਰਾ ਇਹ,
ਫੇਰ ਤਾਂ ਇਹਦਾ ਈਪੀ ਲਿਖੂਗਾ ਹੁਣ, ਤੂੰ ਦੇਖੀ ਚੱਲ, ਈਪੀ ਆਊ ਪੂਰੀ, ਐਲਬਮ ਲਿਖ ਦੂ ਪੂਰੀ।
ਤਬਾਹੀ ਕਰੂਗਾ ਇਹ।
ਹਾਂ, ਜਦੋਂ ਜਦੋਂ ਸਹੀ ਗੱਲ ਏ, ਮੈਂ ਇੱਕ ਵਾਰ ਪਹਿਲਾਂ ਵੀ ਗੱਲ ਕਹੀ ਸੀ ਬਾਈ ਤੂੰ ਉੱਤੇ ਬੈਠੇ ਤੇ ਬਈ ਜੱਸਾ ਕਹਿੰਦੇ ਯਾਰ ਰਾਣੇ, ਕਹਿੰਦੇ ਸੁਣਾ ਕੁਛ।
ਵਧੀਆ ਬਾਬੇ, ਚੱਕ ਕੇ ਰੱਖ। ਹਾਂ ਹਾਂ
ਉਹ ਇੱਕ ਲਿਖੀ ਨਹੀਂ ਹੋਈ ਸੀ ਮੇਰੀ ਉਹ ਨੀ ਸਖੀਓ ਮੈਂ ਸੁਹਾਗਣ ਹੋਈ ਮੇਰੇ ਬਾਹੀਂ ਚੂੜਾ ਪਾਇਆ, ਉਹ ਮੈंने ਪੂਰੀ ਕੰਪਲੀਟ ਕਰ ਲਈ ਕਿਉਂਕਿ ਮੈਂ ਬੈਠਿਆ ਸੀ ਵਿਹਲਾ ਹਨਾ।
ਹਾਂ, ਕਾਪੀ ਪੈਸੇ। ਹਾਂ,
ਹੂੰ
ਉਹ ਲਿਖੀ ਤੀ, ਉਹ ਮੈंने ਉਹ ਜੋ ਲਿਖੀ ਤੀ ਬਾਈ ਬੁੱਲੇ ਸ਼ਾਹ ਦੀ, ਉਹ ਚੋਂ ਬੁੱਲੇ ਸ਼ਾਹ ਦੀ ਕਿਤਾਬ ਚੋਂ ਦੇਖ ਦੇਖ ਕੇ ਮਤਲਬ ਪੜ੍ਹ ਕੇ ਉਹਦੇ, ਹਾਂ ਉਹ ਚੋਂ ਮੈंने ਪੜ੍ਹ ਕੇ ਜੋ ਥੋੜੀ ਮੋਟੀ ਚੀਜ਼ ਲਿਖੀ ਤੀ।
ਠੀਕ ਆ। ਨਾਜ਼ਮ ਪੜ੍ਹੀ ਦੀ ਤੈਨੇ? ਠੀਕ ਹੈ।
ਪਰ ਜਦੋਂ ਨਾ ਮੈਂ ਹੋਰ ਵੀ ਕੋਈ ਚੀਜ਼ਾਂ ਲਿਖਦਾ ਲਾ ਲਾ ਨਾ, ਮੇਰੇ ਯਾਦ ਆਉਂਦੇ ਨੇ ਵੀ ਯਾਰ ਬਹੁਤ ਘੈਂਟ ਆ ਗਏ, ਮੈਂ ਪੂਰਾ ਪੂਰਾ ਗੀਤ ਬਣਾ ਲਾਂ।
ਹੂੰ
ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਦਾ, ਮੈਂ ਪੂਰਾ ਗੀਤ ਬਣਾ ਲਾਂ ਬਈ, ਜਿਵੇਂ ਗੀਤ ਪੂਰੀ ਲੈਅ 'ਚ ਚੱਲ ਰਿਹਾ। ਜਦੋਂ ਮੈਂ ਸੋਚਿਆ ਨਾ ਵੀ ਆਹ ਗੀਤ ਬਹੁਤ ਘੈਂਟ ਬਣ ਗਿਆ, ਲਿਖ ਟਾਈਮ ਤੇ ਯਾਦ ਨਹੀਂ ਰਹਿੰਦਾ ਵੀ ਕੀ ਕਿੱਥੋਂ ਸਟਾਰਟ ਕਰਾਂ, ਕੀ ਟੱਪਾ ਦੀ ਕੀ
ਭੁੱਲ ਜਾਂਦਾ।
ਮਿੱਤੀ ਮੁੰਡਾ ਸ਼ਾਇਰੀਆਂ ਲਿਖਣ ਲੱਗ ਗਿਆ।
ਬਾਤ
ਕਿਹੜਾ ਮੁੰਡਾ ਲਿਖ?
ਸ਼ਾਇਰੀ ਲਿਖਣ ਲੱਗ ਗਿਆ ਰਾ।
ਹਾਂ
ਹਨਾ। ਆਪਾਂ ਹਸਾਉਣ ਵਾਸਤੇ ਆਉਣਾ ਯਾਰ ਉਹਨਾਂ ਨਾਲ, ਜੇ ਕੋਈ ਆਪਾਂ ਵੀਡੀਓ ਬਣਾਉਣਾ ਹਸਾਉਣ ਵਾਸਤੇ ਬਣਾਉਂਦੇ ਆ, ਵਿੱਚ ਜੇ ਪੰਚ ਨਾ ਹੋਣ ਵੀਡੀਓ ਦਾ ਸਵਾਦ ਨਹੀਂ ਹੈਗਾ ਨਾ।
ਹਾਂ ਹਾਂ, ਤਾਂ ਹੀ ਮੈਂ ਕਿਹਾ ਮੈਂ ਰਾਣੀ ਸੌਰੀ ਯਾਰ, ਫੋਕਸ
ਉਹ ਤਾਂ ਜ਼ਿੰਦਗੀ 'ਚ ਆਪਾਂ ਹਾਂ ਹਾਂ
ਉਹਦੇ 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 ਬਰਾਬਰ ਬਣਾਈਏ ਰਾਣੇ ਨੂੰ ਖੜਾ ਕੇ, ਉਹ ਉਹ ਭੂਤੀ ਦੇ ਬਰਾਬਰ ਉੱਪਰ ਰਾਣੇ ਨੂੰ ਐ ਰੱਖ ਦਿੰਦੇ ਆ।
ਉਤੇ ਹੋ ਗਿਆ ਹੈ। ਹਾਂ,
ਦੰਦ ਰਾਣੇ ਲਵੇ ਹੈਗੇ ਨੇ।
ਤੂੰ ਕੀ ਕਹਿਣਾ ਚਾਹਣਾ?
ਨਾ ਤੂੰ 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 ਕਿਵੇਂ ਵਾਲ ਪੂਰੇ ਕਰਾਈ?
ਆਂਦਾ ਠੀਕ ਆ।
ਕੀ ਕੀ ਕਰ ਕੀ ਕਰੀ ਫਿਰਦੀ ਐ ਤੇਰੀ? ਆਹਾ ਵੇ, ਬੇਬੀ ਬੇਬੀ ਡਾਲ ਬਣੀ ਫਿਰਦੀ ਐ।
ਹਮਨੇ ਯਾਰ ਇਹ ਤਾਂ ਮੁੜ ਗਏ ਮੋੜੇ ਕਰ ਉਹਦੇ ਕਰਕੇ ਬੰਨੇ ਹੋਏ ਸੀ
ਸਟੇ ਉਹ ਕਰਾ ਲਈ ਦੁਬਾਰੋਂ, ਸਟੇਟਰ ਸਟੇਟਨਰ ਫੇਰ ਲਈ।
ਪ੍ਰੈਸ ਫੇਰ ਲਈ ਬਈ, ਜਿਵੇਂ ਕੱਪੜੇ
ਨਾ ਹੋ ਜਾਣਗੇ ਸਿੱਧੇ। ਮੈਂ
ਹਾਂ ਹਾਂ, ਨਾ ਇਹ ਕਿਉਂ ਕਰਾ ਕੇ ਆਈਆਂ ਤੂੰ?
ਸਿੱਧੇ ਹੋ ਜਾਂਦੇ ਪ੍ਰੈਸ ਫੇਰ ਲਈ।
ਬਈ ਮੈਨੂੰ ਮੈਨ- ਮੇਰਾ ਸ਼ੌਂਕ ਆ, ਮੈਂ ਪਹਿਲਾਂ ਵੀ ਛੋਟੇ ਛੋਟੇ ਕਰਾਏ ਹੋਏ ਸੀ ਬਾਲ।
ਕੀ ਇਹੋ ਜਿਹੇ ਸ਼ੌਂਕ ਹੈ? ਇਹ ਅਵੱਲੇ ਸ਼ੌਂਕ ਨੇ ਤੇਰੇ।
ਬੱਲੇ ਸ਼ੌਂਕ ਨੇ ਆਪਣੇ, ਸਾਰਿਆਂ ਨੂੰ ਵੱਖਰੇ ਸ਼ੌਂਕ ਨੇ ਆਪਣੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਨਾ ਫਿਰ ਐਡੇ ਛੋਟੇ ਕਿਉਂ ਕਰਾਤੇ?
ਹਾਂ, ਮੈਂ ਜਸ਼ਨ ਨੂੰ ਬਹੁਤ ਮਿਸ ਕਰ ਰਹੀ ਹਾਂ ਯਾਰ, ਬਹੁਤ ਜ਼ਿਆਦਾ।
ਹਾਏ ਕਿੰਨਾ ਕੁ? ਕੋਈ ਨਾ
ਉਹਦੇ ਬਿਨਾ ਮੇਰਾ ਕੋਈ ਸੀਨ ਨਹੀਂ ਪੈਂਦਾ। ਹੂੰ
ਪੀਣ ਨਹੀਂ ਪੈਂਦਾ, ਉਸੇ ਨਾਲੇ ਬਣਦਾ ਨਾ ਤੇਰਾ ਕੰਬੋ।
ਅਸੀਂ ਤਾਂ ਫਿਰ
ਰੰਗ ਬੰਨ ਦਿੰਨੇ ਆ।
ਰੰਗ ਬੰਨ ਦਿੰਦੇ। ਚਲ ਹੁਣ ਮੈਨੂੰ ਵਾਲ ਬੰਨਣ ਦੇ, ਰੰਗ ਬੰਨਣ ਦੇ ਚੱਕਰ 'ਚ ਕਿਤੇ ਹੋਣੀ ਕੁਛ
ਹੂੰ ਪੂਰੇ ਉਹ ਥੋੜੇ ਜਿਹੇ ਜ਼ਿਆਦੇ ਕਰਾਉਣੇ ਸੀ।
ਹਵਾ ਲਵਾ ਕੇ ਬਹਿ ਕਿਤੇ।
ਕੀ ਉਹ ਹਾਈਲਾਈਟ ਨਾ ਯਾਰ, ਉਹ ਭੈੜੇ ਲੱਗਦੇ ਆ।
ਹਾਂ ਥੋੜੇ ਵਿੱਚ ਵਾਈਟ ਵਾਈਟ ਜੇ ਕਰਾ ਲੈਂਦੇ, ਸਿਰਾ ਲੱਗਦੀ ਨੂੰ।
ਹੋਰ ਜਸ਼ਨ ਦੀ ਪੇਮੈਂਟ ਆਉਣ ਦੇ ਫਿਰ ਕਰਾਉਂਗੀ।
ਚੰਗਾ, ਉਹ ਤੋਂ ਉਹ ਤੋਂ ਲਵਾਂਗੇ।
ਹਾਂ, ਜਸ਼ਨ ਦੀ ਪੇਮੈਂਟ ਆਉਣ ਦੇ ਫਿਰ ਕਰਾਉਂਗੀ।
ਠੀਕ ਹੈ ਠੀਕ ਹੈ। ਅੱਜ ਤੇਰਾ ਉਹਦੇ ਨਾਲ ਬਾਜੀ ਰੋਲਾ ਆਓ ਫਿਰਦਾ ਇੱਕ
ਹੈ ਬੇ ਮੁੰਡਿਆ ਉਰੇ ਆ। ਇਹ ਉਹ ਦੂਸਰੇ ਲਈ ਨਾਲ ਲੱਗਿਆ ਰਹਿੰਦਾ ਸਾਰੀ ਦਿਹਾੜੀ ਹੈ।
ਨਾ ਰਾਤ ਬਾਈ ਬੁਕਰਾ ਫਿਰਦਾ ਤੀ, ਕਹਿੰਦੇ ਸਾਈਡ ਹੋ। ਰਾਤ ਬਾਈ ਲਲਕਾਰੇ ਮਾਰ ਰਿਹਾ ਸੀ ਸੰਗਰੂਰ ਚ।
ਤੁਹਾਨੂੰ ਇਹਦੀ ਇੱਕ ਗੱਲ ਦੱਸਾਂ ਹੈ?
ਹਾਂ
ਬੰਦ ਕਰ ਲੈ ਮੜਾ ਜਾ। ਤੁਹਾਨੂੰ ਇਹਦੀ ਇੱਕ ਗੱਲ ਦੱਸਾਂ, ਤੁਸੀਂ ਸੋਚ ਕੇ ਦੇਖੋ ਇਹ ਬੰਦੇ ਨੇ ਕੀ ਕੀਤਾ ਹੋਊਗਾ।
ਹੂੰ।
ਇਹ ਬੰਦਾ ਰਾਤ ਸੈਡ ਸੀ, ਇਹਨੇ ਅਰਜਨ ਢਿੱਲੋਂ ਨੂੰ ਮੈਸੇਜ ਠੋਕਿਆ।
ਰਾਤ ਇਹ ਹਾਂ ਕੀ ਲਿਖਿਆ ਸੀ ਬਾਈ ਦੱਸੀ ਅਰਜਨ ਢਿੱਲੋਂ ਨੂੰ ਕੀ ਲਿਖਿਆ ਬਾਈ ਤੈਨੇ?
ਨਾ ਬਈ, ਅਰਜਨ ਢਿੱਲੋਂ ਨੂੰ ਆਪ ਹੀ ਪਤਾ ਹੈਗਾ ਕੀ ਲਿਖੇ। ਮੈਂ ਤਾਂ ਬਈ ਗਾਣੇ ਦੀ ਡਿਮਾਂਡ ਕਰੀ ਸੀ, ਮੈਂ ਹੋਰ ਬਾਲਾ ਕੁਝ ਨਹੀਂ।
ਨਾ ਸਾ ਬਾਈ ਦਾ ਦਿਲ ਟੁੱਟ ਗਿਆ। ਅਰਜਨ ਢਿੱਲੋਂ ਨੂੰ ਕਹਿੰਦਾ ਮੈਸੇਜ ਕਰਿਆ ਬਾਈ ਨੇ, ਕਹਿੰਦਾ ਬਾਈ ਮੇਰਾ ਦਿਲ ਟੁੱਟ ਗਿਆ, ਕਹਿੰਦਾ ਗਾਣਾ ਆਉਣ ਦੇ ਕਹਿੰਦਾ
ਗਾਣਾ ਹੁੰਦੇ
ਕਿ ਬਈ ਕੋਈ ਸੈਡ ਸੌਂਗ ਜਿਹਾ
ਮੇਰੇ ਵਾਸਤੇ।
ਉਹ ਤੇ ਗਾਣਾ
ਗਾਣਾ ਦੇ ਦੇ ਜਾਂ ਕੋਈ ਮੋਟੀਵੇਟ ਜਿਹਾ ਗਾਣਾ ਕਰ ਦੇ।
ਬਾਈ ਨੇ ਪਹਿਲਾਂ ਵੀ ਮੈਸੇਜ ਕਰਿਆ
ਢੂਹੀ ਚ ਲੱਤਾਂ ਖਾਣ ਵਾਲੇ ਕੰਮ ਕਰਦੇ ਨੇ ਨਾ ਇਹ
ਤੂੰ ਹੀ ਨਹੀਂ ਖਾਂਦੀ।
ਹੈ ਮਿੱਤੀ ਬਾਈ ਨੇ ਦੋ ਹਜ਼ਾਰ ਵੀਹ ਚ ਵੀ ਮੈਸੇਜ ਕਰਿਆ।
ਹੈ।
ਕਦੋਂ ਆਇਆ ਤੀ ਗਾਣਾ ਦਾ ਅਰਜਨ ਦਾ?
ਦੋ ਹਜ਼ਾਰ ਵੀਹ ਚ ਆਇਆ ਸੀ ਬਈ।
ਮਾਈ ਫੈਲਸ। ਕਹਿੰਦਾ ਬਾਈ, ਕਹਿੰਦਾ ਬਾਈ ਬਹੁਤ ਸੋਹਣਾ।
ਹਾਂ, ਮਾਈ ਪਹਿਲਾ ਗਾਣਾ ਵੀ ਬਹੁਤ ਸੋਹਣਾ ਗਾਣਾ ਸੀਗਾ। ਆਪਾਂ ਨੇ ਤਾਰੀਫ ਕੀਤੀ, ਦੇਖੋ ਚੰਗੀ ਚੀਜ਼ਾਂ ਦੀ ਤਾਰੀਫ ਕਰਨੀ ਬਣਦੀ ਹੈ ਨਾ, ਤਾਂ ਕਰਕੇ ਆਪਾਂ ਨੇ ਤਾਰੀਫ ਕਰੀ ਤੁਸੀਂ ਸਾਲੋ ਮੇਰੇ ਚੈਨਲ ਦੀ ਤਾਰੀਫ ਨਹੀਂ ਕਰਦੇ।
ਹਾਂ,
ਬਾਈ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਸਿੰਮੂ ਵਲੌਗ, ਤੁਸੀਂ ਵੀ ਕਰ ਲਓ।
ਕੋਈ ਚੱਕਰ ਨਹੀਂ,
ਅਰਜਨ ਢਿੱਲੋਂ ਨੂੰ ਵੀ ਕਹਦੇ ਬਾਈ ਨੂੰ।
ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੇ
ਕੋਈ ਚੱਕਰ ਨਹੀਂ
ਉਹਨੇ ਤਾਂ ਕਮਿਊਨਿਟੀ
ਨਾ ਮਿਲਿਆ।
ਬਾਈ।
ਪਾ ਰੱਖੀ ਇਹਦੀ ਅਰਜਨ ਢਿੱਲੋਂ ਨੇ।
ਕਿਹਨੇ ਪਰਖੀ ਹੈ? ਮੇਰੀ?
ਹੋਰ।
ਹਾਏ, ਅਰਜਨ ਢਿੱਲੋਂ ਨੇ।
ਆਏ
ਅਰਜਨ ਨੂੰ ਮਿਲ ਕੇ ਆਉਣਾ ਬਈ ਜੇ।
ਤੇਰਾ ਫੇਵਰੇਟ ਅਰਜਨ?
ਹੁਣ ਤਾਂ ਫੇਵਰਟ ਹੀ ਹੈਗਾ।
ਅੱਛਾ, ਪਹਿਲਾਂ ਕਿਹੜਾ ਸੀ?
ਪਹਿਲਾਂ ਸਿੱਧੂ ਸੀਗਾ, ਪਰ ਸਿੱਧੂ ਵੀ ਹੁਣ ਤਾਂ ਹੈਗਾ, ਪਰ ਹੁਣ ਇੱਕ ਅਰਜਨ ਹੈਗਾ।
ਹਾਂ, ਕੌਣ ਲੜ ਪਿਆ?
ਇਹ ਤਾਂ ਵੀਰ ਸਾਰਾ ਬਣਾਉਣ ਨੂੰ ਫਿਰਦਾ, ਉਹ ਕਮੈਂਟ ਵੀ ਕਰਿਆ ਸੀ ਉਹਨੇ।
ਕਰਦਾ ਹੈ।
ਬਾਰਡਰ ਢਾਉਣ ਨੂੰ ਕਹਿ।
ਚੱਲ ਬਈ।
ਨਾਲ ਫਿਰ ਤੈਨੂੰ ਲੈ ਕੇ ਜਾਣਾ ਪਊ ਮਿੱਟੀ।
ਮੈਂ ਤਾਂ ਜਾਊਂ, ਮੈਂ ਤਾਂ ਜਾਊਂ।
ਤਾਰਾ ਨੇ ਕੀਤਾ ਸਾਡਾ ਪਿਆਰ ਤਾਰ ਤਾਰ ਵੀ।
ਮੇਰਾ ਇੱਕੋ ਹੀ ਡ੍ਰੀਮ ਆ ਕਿ ਮੈਂ ਪਾਕਿਸਤਾਨ, ਜੇ ਮੇਰਾ ਕਿਤੋਂ ਵੀ ਵੀਜ਼ਾ ਨਾ ਲੱਗਿਆ ਨਾ ਵੀ ਮੈਂ ਪਾਕਿਸਤਾਨ ਲਾਹੌਰ ਜਾਣਾ ਹੀ ਜਾਣਾ।
ਲਾਹੌਰ, ਲਾਹੌਰ ਹੈ ਨਾ? ਲਾਹੌਰ ਸੋਹਣਾ।